ਸਵਾਗਤ ਹੈ ਤੁਹਾਡੇ ਆਪਣੇ YouTube channel Positive Harry Punjab ਤੇ। ਤਾਂ ਅੱਜ ਗੱਲ ਕਰਾਂਗੇ ਕਿ ਜੋ ਕਿ psssb jail warden, ਮੈਟਰਨ ਤੇ ਅਸਿਸਟੈਂਟ ਸੁਪਰਵਾਈਜ਼ਰ ਦਾ ਫਾਰਮ ਕਿੱਦਾਂ ਫਿਲ ਕਰਨਾ ਹੈ, ਤੁਹਾਨੂੰ ਇਸ ਛੋਟੀ ਜਿਹੀ ਵੀਡੀਓ 'ਚ ਦੱਸਾਂਗੇ। ਤਾਂ ਜੇਕਰ ਤੁਸੀਂ ਵੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਲਓ ਔਨ, ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਅਤੇ ਵੀਡੀਓ ਨੂੰ ਲਾਈਕ, ਨਾਲ ਇੱਕ ਪਿਆਰਾ ਜਿਹਾ ਕਮੈਂਟ ਕਰ ਦੇਣਾ ਤੇ ਵੀਡੀਓ ਕਿੱਦਾਂ ਦੀ ਲੱਗੀ। ਚਲੋ ਕਰਦੇ ਹਾਂ ਆਪਾਂ ਵੀਡੀਓ ਨੂੰ ਸ਼ੁਰੂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਆਪਣੇ ਗੂਗਲ ਜਾਂ ਆਪਣੇ ਕਿਸੇ ਫੋਨ ਦੇ ਗੂਗਲ ਜਾਂ ਲੈਪਟਾਪ ਦੇ ਗੂਗਲ ਤੇ ਸਭ ਤੋਂ ਭਰ ਲੈਣਾ ਹੈ psssb। psssb ਭਰਨ ਤੋਂ ਬਾਅਦ ਸਰਚ ਕਰ ਦੇਣਾ ਹੈ। ਪਹਿਲੀ ਜੋ ਵੀ ਸਾਈਟ ਆਏਗੀ, ਉਸ 'ਤੇ ਕਲਿੱਕ ਕਰ ਦੇਣਾ ਹੈ। ਇਹ ਪਹਿਲੀ ਸਾਈਟ ਕਲਿੱਕ ਹੋਣ ਤੋਂ ਬਾਅਦ ਤੁਹਾਡੇ ਸਾਹਮਣੇ ਆਪਸ਼ਨ ਆ ਰਹੀ ਹੋਵੇਗੀ ਆਨਲਾਈਨ ਐਪਲੀਕੇਸ਼ਨ, ਇੱਥੇ ਕਲਿੱਕ ਕਰ ਲੈਣਾ ਹੈ। ਇਸ ਤੋਂ ਬਾਅਦ ਸਕਰੋਲ ਕਰਦੇ ਆਣਾ ਹੈ ਅਤੇ ਥੱਲੇ ਆਪਸ਼ਨ ਆਏਗੀ "Click here apply online for advertisement on 07 of 2025"। ਇਹ ਉਹ ਸਾਈਟ ਹੈ ਜਿੱਥੇ ਆਪਾਂ ਜੇਲ ਵਾਰਡਨ ਦਾ ਫਾਰਮ ਫਿਲ ਕਰਾਂਗੇ। ਹੁਣ ਇਸ ਤੋਂ ਬਾਅਦ ਥੱਲੇ ਸਕਰੋਲ ਕਰਦੇ ਆਵਾਂਗੇ, ਇੱਥੇ ਆਏਗਾ ਨਿਊ ਰਜਿਸਟ੍ਰੇਸ਼ਨ। ਨਿਊ ਰਜਿਸਟ੍ਰੇਸ਼ਨ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਓਕੇ ਤੇ ਕਲਿੱਕ ਕਰ ਦਿਆਂਗੇ। ਉਸ ਤੋਂ ਬਾਅਦ ਆਪਣੇ ਸਾਹਮਣੇ ਸਾਈਟ ਓਪਨ ਹੋ ਜਾਏਗੀ। ਹੁਣ ਆ ਗਏ ਤਿੰਨ ਆਪਸ਼ਨਾਂ। ਇਹ ਹਨ ਅਸਿਸਟੈਂਟ ਸੁਪਰਡੈਂਟ ਦੀ, ਮਤਲਬ ਇਸ ਵਿੱਚ ਬੀਏ ਚਾਹੀਦੀ ਹੈ, 21 ਸਾਲ ਤੋਂ ਪਲੱਸ ਉਮਰ ਚਾਹੀਦੀ ਹੈ। ਤੇ ਥੱਲੇ ਹੈ ਵਾਰਡਨ, ਜੋ ਕਿ ਪਲੱਸ 2 ਦੇ ਬੇਸ ਤੇ, ਅਤੇ ਮੈਟਰਨ ਜੋ ਹੁੰਦੀਆਂ ਨੇ ਕੁੜੀਆਂ ਵਾਸਤੇ, ਉਹ ਵੀ jailwarden ਦੇ ਵਿੱਚ ਹੀ ਹੁੰਦੀਆਂ ਨੇ, ਕੁੜੀਆਂ ਵਾਸਤੇ ਹੀ ਨੇ, ਤੇ ਵਾਰਡਨ ਸਿਰਫ ਮੁੰਡੇ ਹੀ ਭਰ ਸਕਦੇ ਹਨ। ਤੋ ਆਪਾਂ ਹੁਣ ਕਰਦੇ ਹਾਂ ਵਾਰਡਨ ਦੀ ਅਪਲਾਈ। ਤਾਂ ਉਸ ਤੋਂ ਇਹ ਜੋ ਵੀ ਆਪਸ਼ਨ ਤੁਸੀਂ jailwarden ਕਰਨਾ ਹੈ jailwarden ਕਰ ਦਿਓ, ਅਸਿਸਟੈਂਟ ਕਰਨਾ ਅਸਿਸਟੈਂਟ ਕਰਕੇ ਜੋ ਵੀ ਅਪਲਾਈ ਕਰਨਾ ਉਸ ਨੂੰ ਕਲਿੱਕ ਕਰਕੇ ਗੋ ਤੇ ਨੱਪ ਦੇਣਾ ਹੈ। ਉਸ ਤੋਂ ਤੁਹਾਡੇ ਸਾਹਮਣੇ ਆ ਜਾਏਗਾ। ਇੱਥੇ ਤੁਸੀਂ ਸਭ ਤੋਂ ਪਹਿਲਾਂ ਪਹਿਲੀ ਆਪਸ਼ਨ ਨਾਮ ਆਪਣਾ ਭਰਨਾ ਹੈ, ਨਾਮ, ਅਤੇ ਇੱਥੇ ਆਪਣੇ ਆਪਸ਼ਨ ਵਿੱਚ ਮਾਤਾ ਦਾ ਨਾਮ ਭਰ ਦੇਣਾ ਹੈ ਅਤੇ ਇੱਥੇ ਤੁਸੀਂ ਮੇਲ ਦਾ ਮੇਲ ਹੀ ਰਹਿਣ ਦੇਣਾ ਹੈ। ਜੇਕਰ ਤੁਸੀਂ ਮੈਟਰਨ ਦੇ ਭਰ ਰਹੇ ਹੋ, ਉੱਥੇ ਫੀਮੇਲ ਆਟੋਮੈਟਿਕ ਆਏਗਾ। ਜੇ ਅਸਿਸਟੈਂਟ ਦੀ ਭਰ ਰਹੇ ਹੋ, ਉੱਥੇ ਤੁਸੀਂ ਮੇਲ ਜਾਂ ਫੀਮੇਲ ਜੋ ਵੀ ਤੁਸੀਂ ਹੈ ਉਹ ਤੁਸੀਂ ਭਰ ਦੇਣਾ ਹੈ। ਇੱਥੇ ਆਪਾਂ ਦੱਸਣਾ ਹੈ ਤੁਸੀਂ ਸਿੰਗਲ ਹੋ ਜਾਂ ਮੈਰਿਡ ਹੋ ਜਾਂ ਡਿਵੋਰਸ ਹੋ। ਤਾਂ ਜੇ ਸਿੰਗਲ, ਸਿੰਗਲ ਰਹਿਣ ਦਿਓਗੇ। ਤਾਂ ਡੋਮੀਸਾਈਲ ਪੰਜਾਬ ਦੇ ਪੰਜਾਬ ਦੀ ਭਰਨੀ ਹੈ। ਜੇਕਰ ਤੁਸੀਂ ਬਾਹਰ ਤੋਂ ਹੀ, ਅਦਰ ਸਟੇਟ ਤੋਂ ਜਾਂ ਰਾਜਸਥਾਨ ਕੋਈ ਇੱਦਾਂ ਤੋਂ ਵੀ ਭਰਦੇ, ਤੁਸੀਂ ਅਦਰ ਭਰ ਕੇ ਆਪਣਾ ਸਟੇਟ ਦਾ ਨਾਮ ਲਿਖ ਦੇਣਾ ਹੈ। ਉਸ ਤੋਂ ਬਾਅਦ ਕੈਟਾਗਰੀ, ਕੈਟਾਗਰੀ ਬਹੁਤ ਸਾਰੀ ਕੈਟਾਗਰੀ ਆ ਗਈ। ਤੁਸੀਂ ਆਪਣੀ ਜੋ ਵੀ ਕੈਟਾਗਰੀ ਹੈ ਉਹ ਆਪਣੀ ਭਰ ਦੇਣੀ ਹੈ। ਜੋ ਵੀ ਕੈਟਾਗਰੀ ਆਈ ਹੈ, ਜਿਵੇਂ ਮੈਂ ਇਹ ਹੈ ਐਸਸੀ ਰਾਮਦਾਸੀਆ, ਇਹ ਭਰ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਵੀ ਘੱਟ ਜਾਤੀ ਨਾਲ ਸੰਬੰਧ ਰੱਖਦੇ ਹੋ ਜਾਂ ਬਿਲੋਂਗ ਕਰਦੇ ਹੋ, ਯੈਸ ਤੇ ਠੀਕ ਹੈ, ਨੋ ਹੈ ਤੇ ਨੋ ਹੀ ਰਹਿਣ ਦਿਓ। ਉਸ ਤੋਂ ਬਾਅਦ ਡੇਟ ਆਫ ਬਰਥ, ਤੁਸੀਂ ਆਪਣੀ ਡੇਟ ਆਫ ਬਰਥ ਭਰ ਦੇਣੀ ਹੈ। ਕੀ ਕਰਨਾ ਹੈ? ਡੇਟ ਆਫ ਬਰਥ ਆਪੇ ਕੈਲੰਡਰ ਸ਼ੋ ਹੋਏਗਾ। ਇਸ ਤੁਸੀਂ ਆਪਣੀ ਡੇਟ ਆਫ ਬਰਥ ਜੋ ਵੀ ਹੈ ਤੁਸੀਂ ਆਪਣੇ ਹਿਸਾਬ ਨਾਲ ਭਰ ਲੈਣੀ ਹੈ। ਇੰਨਾ ਕਰਨ ਤੋਂ ਬਾਅਦ ਤੁਸੀਂ ਇੱਥੇ ਆਪਣਾ ਜੀਮੇਲ ਭਰ ਦੇਣੀ ਹੈ, ਜੋ ਵੀ ਜੀਮੇਲ ਹੋਏਗੀ ਇੱਥੇ ਆਪਣੀ ਜੀਮੇਲ ਭਰ ਦੇਣੀ ਹੈ। ਜੀਮੇਲ ਭਰਨ ਤੋਂ ਬਾਅਦ ਇੱਥੇ ਆਪਣਾ ਮੋਬਾਈਲ ਨੰਬਰ ਭਰ ਦੇਣਾ ਹੈ ਅਤੇ ਇੱਥੇ ਤੁਸੀਂ ਪ੍ਰੂਫ ਦੇਣਾ ਹੈ ਆਪਣਾ ਆਧਾਰ card, PAN card, voter card, driving licence, passport ਜਾਂ ਆਧਾਰ, ਜੋ ਵੀ ਤੁਸੀਂ ਆਪਣਾ ਆਧਾਰ ਕਾਰਡ ਹੀ ਚੁਣੋਗੇ। ਉਸ ਤੋਂ ਬਾਅਦ ਇੱਥੇ ਆਪਣਾ ਆਧਾਰ ਕਾਰਡ ਨੰਬਰ ਭਰ ਦੋਗੇ। ਉਸ ਤੋਂ ਬਾਅਦ ਆਪਸ਼ਨ ਹੈ, ਤੁਹਾਡੇ ਉੱਤੇ ਕੋਈ ਕ੍ਰਾਈਮ ਕੇਸ ਤਾਂ ਨਹੀਂ ਚੱਲ ਰਿਹਾ? ਨੋ ਹੈ ਤਾਂ ਨੋ ਹੀ ਰਹਿਣ ਦੋਗੇ। ਉਸ ਤੋਂ ਬਾਅਦ ਤੁਹਾਡੇ ਕੋਲ ਹੋਰ ਕ੍ਰਾਈਮ, ਕੋਰਟ ਕ੍ਰਾਈਮ ਚੱਲ ਰਿਹਾ ਹੋਵੇ ਕੋਈ, ਉਹ ਯੈਸ ਹੈ, ਜੇ ਨੋ ਹੈ ਤਾਂ ਨੋ ਹੀ ਰਹਿਣ ਦਿਆਂਗੇ। ਅਤੇ ਜੇਕਰ ਤੁਸੀਂ ਆਲਰੇਡੀ ਕੋਈ ਗਵਰਨਮੈਂਟ ਇੰਪਲੋਇਮੈਂਟ ਜੋਬ ਕਰ ਰਹੇ ਹੋ, ਸਰਕਾਰੀ ਜੋਬ ਕਰ ਰਹੇ ਹੋ, ਤਾਂ ਯੈਸ ਕਰਾਂਗੇ ਉਸ ਦਾ ਅਪੁਆਇੰਟਮੈਂਟ ਦਾ ਡੇਟ। ਜੇਕਰ ਨਹੀਂ ਕਰ ਰਹੇ ਹੋ ਤਾਂ ਉਸ ਨੂੰ ਨੋ ਹੀ ਰਹਿਣ ਦੇਵਾਂਗੇ। ਉਸ ਤੋਂ ਬਾਅਦ ਥੱਲੇ ਆਏਗਾ is my fitted for government service? ਜੇ ਯੈਸ ਹੈ ਤਾਂ ਯੈਸ ਰਹਿਣ ਦਿਓ, ਜੇ ਨੋ ਹੈ ਤਾਂ ਨੋ ਰਹਿਣ ਦਿਓ। ਉਸ ਬਾਅਦ ਏਜ ਰਿਲੈਕਸੇਸ਼ਨ, ਜਿੰਨੀ ਏਜ ਦਿੱਤੀ ਹੋਈ, ਜੇਕਰ ਤੁਸੀਂ ਐਸਸੀ ਜਾਂ ਐਸਟੀ ਜਾਂ ਅਦਰ ਕੈਟਾਗਰੀ ਦਾ ਸੰਬੰਧ ਰੱਖਦੇ ਹੋ, ਉੱਥੇ ਤੁਸੀਂ ਆਪਣੀ ਕੈਟਾਗਰੀ ਆਪਸ਼ਨ ਦੇ ਦੇਣੀ ਹੈ, ਤੁਹਾਨੂੰ ਏਜ ਰਿਲੈਕਸੇਸ਼ਨ ਮਿਲ ਜਾਏਗੀ, ਜਿੱਦਾਂ ਆਰਮਡ ਫੋਰਸ ਜਾਂ ਆਰਮੀ ਰਿਜ਼ਰਵੇਸ਼ਨ ਮਿਲ ਜਾਂਦੀ ਹੈ। ਉਸ ਬਾਅਦ ਤੁਸੀਂ ਜੇ 10ਵੀਂ 'ਚ ਪੰਜਾਬੀ ਸਬਜੈਕਟ ਪਾਸ ਹੋ ਤਾਂ ਯੈਸ ਕਰੋਗੇ, ਤਾਂ ਇਹ ਤੁਹਾਨੂੰ ਕੰਪਲਸਰੀ ਰਹੇਗਾ। ਜੇ ਨੋ ਕਰੋਗੇ ਤਾਂ ਫੋਰਮ ਨਹੀਂ ਫਿਲਅਪ ਹੋਏਗਾ। ਤਾਂ ਅਗਰ ਰਹੇਗਾ ਕੁਆਲੀਫਿਕੇਸ਼ਨ, ਤੁਸੀਂ ਕੁਆਲੀਫਿਕੇਸ਼ਨ ਮੰਗ ਰਹੇ ਹਨ ਇਸ ਪੋਸਟ ਲਈ, ਤੁਹਾਡੇ ਕੋਲ ਹੈ? ਯੈਸ, ਹਾਂ, ਇਹ ਜ਼ਰੂਰ ਕਰਨੀ ਪੈਣੀ ਹੈ। ਯੈਸ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਥੇ ਤੁਸੀਂ ਆਪਣਾ ਐਡਰੈਸ ਭਰ ਦੇਣਾ ਹੈ, ਪਿੰਡ ਦਾ ਨਾਮ, ਅਤੇ ਇੱਥੇ ਆਪਣਾ ਸਟੇਟ, ਡਿਸਟ੍ਰਿਕਟ, ਪਿੰਨ ਕੋਡ ਭਰਨ ਤੋਂ ਬਾਅਦ ਇੱਥੇ ਪਰਮਾਨੈਂਟ ਕਰ ਦੇਣਾ ਹੈ। ਉਹ 10ਵੀਂ ਬਾਅਦ 10ਵੀਂ ਕਿਹੜੇ ਸਾਲ 'ਚ ਪਾਸ ਕੀਤੀ, ਇੱਥੇ ਭਰੇਗਾ। ਇੱਥੇ ਭਰਾਂਗਾ। ਜੇ ਪੰਜਾਬ ਸਟੇਟ ਬੋਰਡ ਹੈ ਤਾਂ ਉਵੇਂ ਸ਼ੋਰਟ ਫਾਰਮ ਲਿਖਦਾ PSCB। ਇੱਥੇ ਕਿੰਨੇ ਨੰਬਰ ਆਏ ਤੁਹਾਡੇ 10ਵੀਂ ਵਿੱਚੋਂ, ਕਿੰਨੇ ਟੋਟਲ ਕਿੰਨੇ ਨੰਬਰ ਸੀ, ਤੇ ਇੱਥੇ ਆਟੋਮੈਟਿਕ ਨੰਬਰ ਬਣ ਜਾਣਗੇ। ਜੇਕਰ ਰੈਗੂਲਰ ਸੀ ਰੈਗੂਲਰ, ਜੇ ਓਪਨ ਸੀ ਜਾਂ ਪ੍ਰਾਈਵੇਟ ਸੀ, ਉਹ ਤੁਸੀਂ ਆਪਸ਼ਨ ਦੇ ਸਕਦੇ ਹੋ। ਪਲੱਸ 2 ਵਿੱਚ ਕਿਹੜੇ ਸਾਲ 'ਚ ਕੀਤੀ, ਕਿਹੜਾ ਬੋਰਡ ਸੀ, ਇੱਥੇ ਕਿੰਨੇ ਨੰਬਰ ਤੁਸੀਂ ਪ੍ਰਾਪਤ ਕੀਤੇ, ਇੱਥੇ ਟੋਟਲ ਤੁਹਾਨੂੰ ਕਿੰਨੇ ਨੰਬਰ ਵਿੱਚੋਂ ਲਏ, ਇੱਥੇ ਆਪਣੇ ਆਪ ਪਰਸੈਂਟੇਜ ਆਏਗਾ, ਜੇ ਤੁਸੀਂ ਰੈਗੂਲਰ ਕੀਤੀ, ਪ੍ਰਾਈਵੇਟ ਕੀਤੀ, ਡਿਸਟੈਂਸ ਕੀਤੀ, ਜੋ ਵੀ ਹੈ। ਉਸ ਬਾਅਦ ਤੁਸੀਂ ਕਲਿੱਕ ਕਰਕੇ ਆਪਣਾ ਇੱਥੇ ਨਾਂ ਆਏਗਾ, ਉਸ ਵਿੱਚ ਸੇਵ 'ਤੇ ਕਲਿੱਕ ਕਰ ਦੇਣਾ ਹੈ। ਤੁਸੀਂ ਇੱਥੇ ਜੋ ਵੀ ਹੈ, ਇੱਥੇ ਆਪਣਾ ਪਾਸਪੋਰਟ ਫੋਟੋ ਅਪਲੋਡ ਕਰਨਾ ਹੈ, ਇੱਥੇ ਆਪਣੇ ਸਾਈਨ ਅਪਲੋਡ ਕਰਨੇ ਹਨ ਅਤੇ ਇੱਥੇ 10ਵੀਂ ਦਾ ਅਤੇ ਇੱਥੇ ਆਪਣੇ ਪਲੱਸ 2 ਦਾ। ਜੇਕਰ ਅਸਿਸਟੈਂਟ ਦੀ ਭਰ ਰਹੇ ਹੋ ਤਾਂ ਇੱਥੇ ਗ੍ਰੈਜੂਏਸ਼ਨ ਹੋਏਗੀ ਅਤੇ ਅਦਰਵਾਈਜ਼ ਇੱਥੇ ਪਲੱਸ 2 ਹੀ ਅਪਲੋਡ ਹੋਏਗਾ। ਇਹ ਅਪਲੋਡ ਕਰਨ ਤੋਂ ਬਾਅਦ ਟੋਟਲ ਇਹ ਯਾਦ ਰੱਖੋ ਕਿ ਜੋ ਫਾਈਲ ਹੈ, ਜੋ ਫੋਟੋ ਉਹ 100 KB ਤੋਂ ਥੱਲੇ ਹੋਏ। ਇਹ ਕਰਨ ਤੋਂ ਬਾਅਦ, ਉਹ ਸਾਰਾ ਭਰਨ ਤੋਂ ਬਾਅਦ ਤੁਸੀਂ ਅਪਲੋਡ 'ਤੇ ਕਲਿੱਕ ਕਰ ਦੇਣਾ ਹੈ। ਅਪਲੋਡ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਆਪਸ਼ਨ ਆ ਜਾਏਗੀ ਕਿ ਵੈਰੀਫਾਈ ਕਰਨ ਦੀ। ਤੁਸੀਂ ਜਦੋਂ ਵੈਰੀਫਾਈ 'ਤੇ ਕਲਿੱਕ ਕਰੋਗੇ ਤਾਂ ਉਹ ਸਾਰੀ ਡਿਟੇਲ ਸ਼ੋਅ ਹੋ ਜਾਏਗੀ ਜੋ ਵੀ ਤੁਸੀਂ ਭਰੀ ਹੋਏਗੀ। ਉਸ ਤੋਂ ਬਾਅਦ ਤੁਸੀਂ ਥੱਲੇ ਸਬਮਿਟ 'ਤੇ ਕਲਿੱਕ ਕਰ ਦੇਣਾ ਹੈ। ਉਹ ਤੁਹਾਨੂੰ ਮੈਂ ਕਰਕੇ ਦਿਖਾ ਦਿੰਦਾ।
ਜਿੱਦਾਂ ਹੀ ਤੁਸੀਂ ਸਾਰੀ ਆਪਸ਼ਨ ਭਰੀ ਹੈ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਸਬਮਿਟ ਦੀ ਆਪਸ਼ਨ ਆ ਜਾਏਗੀ। ਸਬਮਿਟ ਜਿੱਦਾਂ ਹੀ ਤੁਸੀਂ ਓਪਨ ਕਰੋਗੇ, ਉਸ ਤੋਂ ਬਾਅਦ ਇੰਸਟਰਕਸ਼ਨ ਆਏਗੀ, ਓਕੇ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਹਾਡਾ ਫਾਰਮ ਬਿਲਕੁਲ ਭਰਿਆ ਜਾਵੇਗਾ। ਹੁਣ ਆ ਰਿਹਾ ਹੈ, ਤੁਹਾਡਾ ਤੀਜੇ ਦਿਨ ਤੁਹਾਡੀ ਫੀਸ ਕੱਟੀ ਜਾਵੇਗੀ। ਉਸ ਦੀ ਫੀਸ ਕਿਵੇਂ ਤਾਰਨੀ ਹੈ, ਉਸ ਦੀ ਤੁਹਾਨੂੰ ਵੀਡੀਓ ਜਲਦੀ ਹੀ ਪ੍ਰਾਪਤ ਹੋਏਗੀ। ਤਾਂ ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ।